ਬਈ ਅੰਗਰੇਜ਼ ਇੰਨੇ ਲਾਲ ਲਾਲ ਕਿਉਂ ਹੁੰਦੇ ਆ? ਮੈਂ ਤੁਹਾਨੂੰ ਦੱਸਦਾ, ਬਸ ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਦੱਬ ਲਓ। ਮੈਂ chutkule ਸੁਣਾਉਂਦਾ ਰਹੂੰਗਾ ਤੇ ਤੁਹਾਨੂੰ ਹਸਾਉਂਦਾ ਰਹੂੰਗਾ। ਭਾਈ ਇੱਕ ਅੰਗਰੇਜ਼ ਪਹਿਲੀ ਪਹਿਲੀ ਵਾਰ ਜਦੋਂ ਹਿੰਦੁਸਤਾਨ ਚ ਆਇਆ, ਉਹਨੇ ਦੇਖਿਆ ਵੀ ਹਿੰਦੁਸਤਾਨ ਤਾਂ ਬੜਾ ਅਮੀਰ ਦੇਸ਼ ਆ ਯਾਰ, ਇੱਥੇ ਬੜਾ ਕੁਛ ਆ ਹੈ, ਇਹਨਾਂ ਨੂੰ ਲੁੱਟਣਾ ਆਪਾਂ। ਉਹ ਘੁੰਮ ਕੇ ਨਾ ਡਾਇਰੀ ਲਿਖਦਾ ਰਹਿੰਦਾ ਸੀ। ਭਾਈ ਇੱਕ ਦੇਸੀ ਜਿਹਾ ਮਾਤੜ ਜਿਹਾ ਬੰਦਾ ਉਹਨੂੰ ਟੱਕਰ ਗਿਆ। ਉਹ ਮਾਤੜ ਜਿਹਾ ਬੰਦਾ ਕਹਿੰਦਾ, ਕੀ ਗੱਲ ਭਾਈ ਸਾਹਿਬ, ਤੁਸੀਂ ਸਾਡੇ ਦੇਸ਼ 'ਚ ਦੇਖ ਦੇਖ ਕੇ ਲਿਖਦੇ ਰਹਿੰਦੇ ਹੋ? ਉਹ ਕਹਿੰਦਾ, ਕਿਹੜਾ ਤੁਹਾਡਾ ਦੇਸ਼, ਬੇਘਰ ਦੇਸ਼ ਹੈ। ਅੰਗਰੇਜ਼ ਬੇਇੱਜ਼ਤੀ ਕਰਨਾ ਚਾਹੁੰਦਾ ਸੀ ਵੀ ਇਹ ਆਪਦੇ ਦੇਸ਼ ਨੂੰ ਨੀਚਾ ਸਮਝਣ ਲੱਗ ਜਾਣ। ਉਹ ਕਹਿੰਦਾ, ਲੈ ਸਾਡੇ ਦੇਸ਼ ਦੇ ਤਾਂ ਪੱਤੇ ਪੱਤੇ ਵੀ ਭਾਈ ਲੋਕ ਖਾ ਖਾ ਕੇ ਬਿਮਾਰੀਆਂ ਤੋਂ ਠੀਕ ਹੋ ਜਾਂਦੇ ਨੇ, ਤੂੰ ਕਿੱਡੀ ਕੁ ਗੱਲ ਕਰਦਾ? ਭਾਈ ਅੰਗਰੇਜ਼ ਕਹਿੰਦਾ, ਲੈ ਕਿਹੜੇ ਪੱਤੇ ਤੁਹਾਡੇ? ਉਹ ਭਾਈ ਮਾਤੜ ਜਿਹਾ ਬੰਦਾ ਉਹਨੂੰ ਤੁਲਸੀ ਦਾ ਪੱਤਾ ਦਿਖਾਉਂਦਾ, ਕਹਿੰਦਾ ਆਹ ਦੇਖ ਤੁਲਸੀ ਦਾ ਪੱਤਾ, 100 ਬਿਮਾਰੀਆਂ ਠੀਕ ਕਰਦਾ, ਪਤਾ ਤੈਨੂੰ? ਦੂਰੋਂ ਦੂਰੋਂ ਆਉਂਦੇ ਨੇ ਸਾਡੇ ਕੋਲੇ ਲੋਕ। ਭਾਈ ਅੰਗਰੇਜ਼ ਗੁੱਸੇ 'ਚ ਆ ਕੇ ਉਹਨਾਂ ਜਿਹੜਾ ਤੁਲਸੀ ਦਾ ਪੌਦਾ ਹੁੰਦਾ ਉਹਨੂੰ ਤੋੜ ਦਿੰਦਾ ਐ, ਖਿੱਚ ਕੇ ਪੂਰਾ ਤੋੜ ਤੋੜ ਕੇ ਐ ਛੱਡ ਦਿੰਦਾ। ਭਾਈ ਮਾਤੜ ਜਿਹਾ ਬੰਦਾ ਕਹਿੰਦਾ, ਬੜਾ ਪੰਗਾ ਪਿਆ, ਇਹਨੂੰ ਸਾਲੇ ਨੂੰ ਕਿਵੇਂ ਲੋਟ ਕਰਾਂ? ਮਾਤੜ ਜਿਹਾ ਬੰਦਾ ਭਾਈ ਉਹਨੂੰ ਗਾਹਾਂ ਇੱਕ ਹੋਰ ਦਰਖਤ ਦਿਖਾ ਦਿੰਦਾ, ਕਹਿੰਦਾ ਆਹ ਦਰਖਤ ਸਾਡਾ ਨਾ ਬਾਹਲਾ ਗੁਣਕਾਰੀ ਹੈ, ਇਹਦੇ ਪੱਤੇ ਤਾਂ ਐਂ ਸਮਝ ਲੈ ਵੀ ਜਿਹੜਾ ਖਾ ਲਿਆ ਉਹਨੂੰ ਕੋਈ ਬਿਮਾਰੀ ਨਹੀਂ ਹੁੰਦੀ। ਭਾਈ ਅੰਗਰੇਜ਼ ਨੂੰ ਫੇਰ ਗੁੱਸਾ ਚੜ੍ਹਦਾ। ਅੰਗਰੇਜ਼ ਭਾਈ ਉਹ ਪੱਤੇ ਵੀ ਐਂ ਤੋੜਦਾ, ਤੋੜ ਤੋੜ ਕੇ ਦਰਖਤ ਸਿੱਟਣ ਲੱਗਦਾ। ਉਹ ਭਾਈ ਖੁਜਲੀ ਵਾਲਾ ਦਰਖਤ ਹੁੰਦਾ। ਅੰਗਰੇਜ਼ ਦੇ ਤਾਂ ਸਾਰੇ ਪਿੰਡੇ ਤੇ ਖੁਰਕ ਹੀ ਖੁਰਕ ਹੋ ਜਾਂਦੀ ਹੈ, ਖੁਜਲੀ ਖੁਜਲੀ। ਉਹ ਭਾਈ ਖੁਰਕ ਕਰਦਾ ਰਹਿੰਦਾ, ਖੁਰਕ ਕਰਦਾ ਰਹਿੰਦਾ, ਲਾਲ ਹੋ ਜਾਂਦਾ। ਭਾਈ ਜਦੋਂ ਖੁਰਕ ਕਰ ਰਿਹਾ ਹੁੰਦਾ ਤਾਂ ਮਾਤੜ ਜਿਹਾ ਬੰਦਾ ਕਹਿੰਦਾ, ਕਿਉਂ ਪੁੱਤ, ਹੁਣ ਦੇਖੀ ਤੂੰ ਹੁੰਦਾ ਲਾਲ, ਨਾਲੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਲਾਲ ਲਾਲ ਹੀ ਪੈਦਾ ਹੋਣਗੀਆਂ। ਤੂੰ ਮੈਨੂੰ ਨੀਚਾ ਦਿਖਾਉਂਦਾ ਸੀ, ਇਹ ਖੁਰਕ ਕਰਨ ਵਾਲਾ ਬੂਟਾ ਹੈ, ਇਹ ਤਾਂ ਪੁੱਤ ਤੁਹਾਡੀ ਸਾਰੀ ਨਸਲ ਲਾਲ ਲਾਲ ਕਰ ਦੂ। ਉਦੋਂ ਬਾਅਦ ਸਾਰੇ ਅੰਗਰੇਜ਼ ਲਾਲ ਲਾਲ ਹੋਣ ਲੱਗ ਗਏ। ਜੇ ਚੁਟਕਲਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you.